ਇਹ ਉਹ ਮਹਿਲ ਆ ਜਿਹੜੇ ਮਹਾਰਾਜਾ ਨਾਭਾ, ਜਿਹਨੇ ਉਸ ਵੇਲੇ ਗੋਰਿਆਂ ਦੀ ਹਕੂਮਤ ਦੇ ਵਿੱਚ ਉਸ ਜਾਹੋ ਜਲਾਓ ਦੇ ਨਾਲ ਰਾਜਗੱਦੀ ਤੇ ਬਹਿਣਾ ਜਿਹੜਾ ਸਵੀਕਾਰ ਨਹੀਂ ਕੀਤਾ, ਗੁਰਮਰਿਆਦਾ ਦਾ ਪਾਲਣ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ। ਆਪਾਂ ਪਿੱਛੇ ਉਹਨਾਂ ਦੀ ਸ਼ਤਾਬਦੀ ਵੀ ਮਨਾ ਕੇ ਹਟੇ ਹਾਂ ਤੇ ਅੱਜ ਮੈਂ ਇੱਥੇ ਜਿਹੜਾ ਬੇਟਾ ਕੰਵਰ ਅਭਿਉਦੇ ਪ੍ਰਤਾਪ ਸਿੰਘ, ਉਹਦੀ ਅੱਜ ਦਸਤਾਰਬੰਦੀ, ਇਹ ਸਾਡਾ ਸੰਸਕਾਰ ਆ ਸਿੱਖੀ ਦਾ, ਜਿੱਥੇ ਜਨਮ ਸੰਸਕਾਰ ਆ ਉੱਥੇ ਨਾਲ ਦਸਤਾਰਬੰਦੀ ਜਿਹੜੀ ਆ, ਇਹ ਵੀ ਇੱਕ ਸਾਡੇ ਸੰਸਕਾਰਾਂ ਦੇ ਵਿੱਚੋਂ ਪਰਮ ਸੰਸਕਾਰ ਆ। ਸੋ ਮਹਾਰਾਣੀ ਪ੍ਰੀਤੀ ਸਿੰਘ ਜੀ, ਕਿਉਂਕਿ ਮੈਂ ਅੱਗੇ ਪਿੱਛੇ ਜਦੋਂ ਆਇਆ ਸੀ ਉਦੋਂ ਥੋੜ੍ਹੀ ਜਿਹੀ ਇਹਦੀ ਹਾਲਤ ਜਿਹੜੀ ਉਹ ਪੁਰਾਤਨ ਦੇਖ ਵਾਲੀ, ਇਹਨੂੰ ਹੁਣ ਮੁੜ ਬਹਾਲ ਇਹਨਾਂ ਨੇ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਬੇਟਾ ਜਿਹੜਾ ਆਪਣੀ ਵੱਡੀ ਵਿਰਾਸਤ ਲੈ ਕੇ ਬੈਠਾ, ਇੱਕ ਮਹਾਰਾਜਿਆਂ ਵਾਲੀ, ਇੱਕ ਸਤਿਗੁਰੂ ਜੀ ਦੇ ਦਰੋਂ ਘਰੋਂ ਆਸ਼ੀਰਵਾਦ ਲੈ ਕੇ ਉਹਨਾਂ ਗੁਰਮਰਿਆਦਾਵਾਂ ਦੇ ਅਨੁਕੂਲ ਆਪਣੀ ਜ਼ਿੰਦਗੀ ਨੂੰ ਬਸਰ ਕਰੇ। ਇਸ ਪਰਿਵਾਰ ਨੂੰ, ਸਮੁੱਚੇ ਤੌਰ ਤੇ ਬੀਬੀ ਜੀ ਨੂੰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਕਰਦਾ ਸਤਿਗੁਰੂ ਜੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਆਪਣੀ ਬੁੱਕਲ ਦੇ ਵਿੱਚ ਲੈ ਕੇ ਰੱਖਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।